ਹਾਂਜੀ, ਜਰਨੀ ਤਾਂ ਸ਼ੁਰੂ ਤੋਂ ਹੀ ਲਈ ਹੈ ਜੀ ਇਹ ਕਿ ਜਦ ਤੋਂ ਮੈਂ ਜੌਬ ਕਰ ਰਿਹਾ, ਉਹ ਤੋਂ ਹੀ ਇਹਦੇ ਨਾਲ ਜੁੜਿਆ ਹੋਇਆ। ਕੰਮ ਕੀਤੇ ਇੱਥੇ ਤਾਂ ਬਹੁਤ ਵਧੀਆ ਡਿਵੈਲਪਮੈਂਟ ਹੋਈ। ਅੱਜ ਸਕੂਲ ਨੂੰ ਸਾਰੇ ਦੇਖ ਰਹੇ ਨੇ ਨਾ, ਪਰ ਬੱਚੇ ਘਰ ਨਹੀਂ ਗਏ, ਮੈਨੂੰ ਪਤਾ ਨਹੀਂ ਸੀ। ਉਹਨਾਂ ਨੇ ਇੱਟਾਂ ਪੱਟ ਕੇ ਗਰਾਊਂਡ ਬਣਾ ਲਿਆ ਜੀ ਮੇਰੇ ਆਉਣ ਤੋਂ।
ਅੱਛਾ, ਛੋਟੇ ਛੋਟੇ ਬੱਚੇ ਸੀਗੇ ਜਾਂ ਵੱਡੇ ਸੀਗੇ?
ਹਾਂ, ਨਹੀਂ, ਛੋਟੇ ਪੰਜਵੀਂ ਤੱਕ ਬੱਚੇ ਆ। ਦੇਖੋ ਜੀ, ਵਧੀਆ ਲੱਗਦਾ ਕਿ ਜਦ ਤੋਂ ਤੁਸੀਂ ਕੰਮ ਕੀਤੇ ਆ, ਉਹਨੂੰ ਰਿਕਮੈਂਡੇਸ਼ਨ ਵਿਭਾਗ ਦਿੰਦਾ ਹੈਗਾ। ਦੇਖੋ, ਇਹ ਇੱਕ ਟੈਗ ਹੁੰਦਾ ਬਸ, ਟੀਚਰ ਨੇ ਤਾਂ ਆਪਣਾ ਕੰਮ ਕਰਨਾ। ਗੌਰਮੈਂਟ ਜੌਬ 'ਚ ਮੈਂ ਤਿੰਨ ਇੱਕ ਦੋ ਹਜ਼ਾਰ ਦੋ ਨੂੰ ਆਇਆ ਸੀ, ਉੱਥੋਂ ਅੱਜ ਤੱਕ ਨਿਰੰਤਰ ਚੱਲ ਰਿਹਾ ਜੀ। ਪਹਿਲਾਂ ਕਿਸੇ ਹੋਰ ਸਕੂਲ 'ਚ ਮੈਂ ਪੰਜ ਸਾਲ ਜੌਬ ਕੀਤੀ, ਉੱਥੇ ਚੇਂਜ ਕੀਤਾ ਇਨਫਰਾਸਟ੍ਰਕਚਰ। ਹੁਣ ਜਦੋਂ ਇੱਥੇ ਆਇਆ ਜੁਲਾਈ ਦੋ ਹਜ਼ਾਰ ਛੇ, ਫਿਰ ਇੱਥੇ ਸ਼ੁਰੂ ਕਰ ਲਿਆ ਜੀ, ਚੱਲ ਰਿਹਾ। ਅਸੀਂ ਕਰਦੇ ਹਾਂ ਕਿ ਐਕਟੀਵਿਟੀਆਂ ਮੈਥ ਦੇ ਨਾਲ ਰਿਲੇਟਡ ਕਰਦੇ ਹਾਂ, ਮੈਥ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਨਾ, ਤਾਂ ਬਾਕੀ ਸਾਰੀਆਂ ਐਕਟੀਵਿਟੀਆਂ ਵੀ ਅਸੀਂ ਐਕਟੀਵਿਟੀ ਬੇਸਡ ਉਹਨਾਂ ਨੂੰ ਜੋੜ ਕੇ ਪੜ੍ਹਾਉਂਦੇ ਹਾਂ। ਇਹ ਹੈ ਵੀ ਇਕੱਲੀ ਕਿਤਾਬ ਤੋਂ ਨਹੀਂ ਪੜ੍ਹਾਇਆ। ਇਹ ਤਾਂ ਜਦੋਂ ਤੁਹਾਡਾ ਸਮਾਂ ਆਉਣਾ, ਪਰਮਾਤਮਾ ਨੇ ਤੁਹਾਨੂੰ ਦੇਣਾ ਤਾਂ ਦੇ ਦੇਣਾ ਹੈ, ਤੁਹਾਡੀ ਝੋਲੀ ਪਾ ਦੇਣਾ, ਠੀਕ ਹੈ। ਇਹ ਸੋਚ ਕੇ ਕੰਮ ਨਹੀਂ ਸ਼ੁਰੂ ਕੀਤਾ ਸੀ, ਪਰ ਹੁਣ ਉਹਨਾਂ ਦੀ ਮਿਹਰ ਆ ਮਾਲਕ ਦੀ ਕਿ ਅੱਜ ਉਹਨਾਂ ਨੇ ਇਸ ਯੋਗ ਕਰ ਦਿੱਤਾ ਹੈ। ਜਾਣ ਦਾ, ਉੱਥੇ ਰਹਿਣ ਦਾ ਪ੍ਰਬੰਧ ਹੁੰਦਾ ਹੈਗਾ। ਤਿੰਨ ਤਰੀਕ ਨੂੰ ਸਾਨੂੰ ਉੱਥੇ ਬੁਲਾਇਆ ਜੀ, ਚਾਰ ਨੂੰ ਰਿਹਰਸਲ ਹੋਏਗੀ, ਪੰਜ ਨੂੰ ਅਵਾਰਡ ਮਿਲੇਗਾ, ਛੇ ਨੂੰ ਸਾਨੂੰ ਉੱਥੋਂ ਵਾਪਸ ਭੇਜ।
ਜਿੱਥੇ ਕਿ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮਨਾਇਆ ਜਾ ਰਿਹਾ ਤੇ ਉੱਥੇ ਹੀ ਪੰਜਾਬ ਦੇ Ludhiana ਦੇ ਵਿੱਚ ਇੱਕ ਅਧਿਆਪਕ ਨੂੰ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ ਵਾ। ਜੀ ਹਾਂ, ਬਿਲਕੁਲ, ਪੰਜ ਸਤੰਬਰ ਨੂੰ ਜਿੱਥੇ ਕਿ ਟੀਚਰ ਡੇ ਮਨਾਇਆ ਜਾਏਗਾ ਤੇ ਉੱਥੇ ਹੀ Ludhiana ਦੇ ਵਿੱਚ ਇੱਕ ਅਧਿਆਪਕ ਨੂੰ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ, ਮੈਂ ਉਸ ਜੰਡਿਆਲੇ ਪ੍ਰਾਇਮਰੀ ਸਕੂਲ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇਸ ਅਧਿਆਪਕ ਨੂੰ ਜਿਹੜੀ ਕੀ ਹੈ ਸਨਮਾਨਿਤ ਕੀਤਾ ਜਾਏਗਾ ਸਿੱਖਿਆ ਮੰਤਰਾਲਿਆ ਦੇ ਵੱਲੋਂ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਟੀਚਰ ਗੱਲਬਾਤ ਵੀ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਜਰਨੀ ਤੁਹਾਡੀ ਰਹੀ ਹੈ, ਕਿਸ ਤਰ੍ਹਾਂ ਤੁਹਾਨੂੰ ਅੱਜ ਹੁਣ ਸਨਮਾਨਿਤ ਕੀਤਾ ਜਾਏਗਾ?
ਇੱਕ ਮਿੰਟ ਸਰ, ਉਹਨਾਂ ਨੂੰ।
ਘੋਸ਼ਣਾ ਵੀ ਕੀਤੀ ਗਈ ਹੈ ਕੇਂਦਰੀ ਰਾਸ਼ਟਰੀ ਸਿੱਖਿਆ ਮੰਤਰਾਲੇ ਦੇ ਵੱਲੋਂ, ਕਿਸ ਤਰ੍ਹਾਂ ਦਾ?
ਹਾਂਜੀ, ਜਰਨੀ ਤਾਂ ਸ਼ੁਰੂ ਤੋਂ ਹੀ ਲਈ ਹੈ ਜੀ ਇਹ ਕਿ ਜਦ ਤੋਂ ਮੈਂ ਜੌਬ ਕਰ ਰਿਹਾ, ਉਹ ਤੋਂ ਹੀ ਇਹਦੇ ਨਾਲ ਜੁੜਿਆ ਹੋਇਆ।
ਹੂੰ ਹੂੰ
ਕੰਮ ਕੀਤੇ ਇੱਥੇ ਤਾਂ ਬਹੁਤ ਵਧੀਆ ਡਿਵੈਲਪਮੈਂਟ ਹੋਈ।
ਹੂੰ ਹੂੰ
ਅੱਜ ਸਕੂਲ ਨੂੰ ਸਾਰੇ ਦੇਖ ਰਹੇ ਨੇ ਨਾ, ਤਾਂ ਪਰਮਾਤਮਾ ਦੀ ਮਿਹਰ ਹੈ ਜੀ, ਡਿਪਾਰਟਮੈਂਟ ਨੇ ਦੇਖਿਆ ਕੰਮ ਵਧੀਆ ਤਾਂ ਉਹਨਾਂ ਨੇ ਨੋਮੀਨੇਟ ਕਰਤਾ ਸੀ।
ਹੂੰ ਹੂੰ ਅੱਛਾ, ਸ਼ੁਰੂਆਤ ਕਿੱਦਾਂ ਹੋਈ? ਤੁਸੀਂ ਕਿੱਥੋਂ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਬਹੁਤ ਹੀ ਵੱਡਾ ਜਿਹੜਾ ਕੀ ਹੈ ਇੱਕ ਪਦ ਮਿਲਣ ਜਾ ਰਿਹਾ?
ਇਹ ਤਾਂ ਉਹ ਸ਼ੁਰੂਆਤ ਹੈ ਜੀ, ਜਦੋਂ ਮੈਂ ਆਇਆ ਸੀਗਾ ਇੱਥੇ ਜਗ੍ਹਾ ਨਹੀਂ ਸੀਗੀ। ਮੈਂ ਬੱਚਿਆਂ ਨਾਲ ਗੱਲ ਕੀਤੀ ਕਿ ਆਪਾਂ ਇੱਥੇ ਗਰਾਊਂਡ ਬਣਾਉਣਾ। ਮੈਂ ਕਹਿ ਕੇ ਚਲਾ ਗਿਆ।
ਵੀ ਚਾਰ ਵਜੇ ਆਵਾਂਗੇ ਆਪਾਂ, ਪਰ ਬੱਚੇ ਘਰ ਨਹੀਂ ਗਏ, ਮੈਨੂੰ ਪਤਾ ਨਹੀਂ ਸੀ। ਉਹਨਾਂ ਨੇ ਇੱਟਾਂ ਪੱਟ ਕੇ ਗਰਾਊਂਡ ਬਣਾ ਲਿਆ ਜੀ ਮੇਰੇ ਆਉਣ ਨੂੰ।
ਅੱਛਾ, ਛੋਟੇ ਛੋਟੇ ਬੱਚੇ ਸੀਗੇ ਜਾਂ ਵੱਡੇ ਸੀਗੇ?
ਹਾਂ, ਨਹੀਂ, ਛੋਟੇ ਪੰਜਵੀਂ ਤੱਕ ਬੱਚੇ ਆ ਜੀ।
ਅੱਛਾ।
ਤਾਂ ਉਹਨਾਂ ਨੇ ਮਿੱਟੀ ਪਾ ਕੇ ਪੱਧਰ ਕਰ ਲਿਆ ਆਪਣੇ, ਦੋ ਘੰਟੇ ਲੱਗੇ ਰਹੇ, ਗਰਮੀ ਗਰਮੀ ਹੋਈ। ਤਾਂ ਮੈਂ ਫਿਰ ਉਹ ਦਿਨ ਰੋਣਾ ਨਿਕਲ ਗਿਆ, ਤਾਂ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਜਦ ਤੱਕ ਇਹ ਤੁਹਾਡੇ ਲਈ ਵਧੀਆ ਸਕੂਲ ਨਹੀਂ ਬਣਦਾ ਤਾਂ ਮੈਂ ਨਹੀਂ ਜਾਵਾਂਗਾ।
ਅੱਛਾ।
ਅਤੇ ਅੱਜ ਮੈਂ ਉੱਥੇ ਕਾਫੀ ਹੱਦ ਤੱਕ ਕਾਮਯਾਬ, ਪਰ ਹਾਲੇ ਹੋਰ ਬਹੁਤ ਕੁਝ ਕਰਨ ਨੂੰ ਪਿਆ ਹੈ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਤੁਹਾਨੂੰ ਸਨਮਾਨਿਤ ਕੀਤਾ ਜਾਏਗਾ ਇੱਕ ਨੈਸ਼ਨਲ ਲੈਵਲ ਤੇ ਇੱਕ ਐਜ਼ ਆ ਪੰਜ ਸਤੰਬਰ ਨੂੰ?
ਦੇਖੋ ਜੀ, ਵਧੀਆ ਲੱਗਦਾ ਕਿ ਜਦ ਤੁਸੀਂ ਕੰਮ ਕੀਤੇ ਆ, ਉਹਨੂੰ ਰਿਕਮੈਂਡੇਸ਼ਨ ਵਿਭਾਗ ਦਿੰਦਾ ਹੈਗਾ। ਦੇਖੋ, ਇਹ ਇੱਕ ਟੈਗ ਹੁੰਦਾ ਬਸ, ਟੀਚਰ ਨੇ ਤਾਂ ਆਪਣਾ ਕੰਮ ਕਰਦੇ ਰਹਿਣਾ ਹੈ, ਤਾਂ ਕਰਨਾ ਹੀ ਕਰਨਾ।
ਇੱਕ ਹੁੰਦਾ ਕਿ ਅ, ਰਾਜਾਂ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ, ਪਰ ਤੁਹਾਨੂੰ ਸਾਰੇ ਹੀ ਸਕੂਲਾਂ ਤੋਂ ਅਲੱਗ ਜਿਹੜੇ ਕਿ ਇੱਕ ਬੈਸਟ ਟੀਚਰ ਅਵਾਰਡ ਮਿਲਣ ਜਾ ਰਿਹਾ। ਅ, ਕਿਸ ਤਰ੍ਹਾਂ ਦੀ ਤੁਹਾਡੀ ਜਰਨੀ ਰਹੀ ਹੋਗੀ? ਕਦੋਂ ਤੁਸੀਂ ਸ਼ੁਰੂਆਤ ਕੀਤੀ ਇਸ ਸਕੂਲ ਤੋਂ, ਕਦੋਂ ਤੁਸੀਂ ਪੜ੍ਹਾਉਣਾ ਸ਼ੁਰੂ ਕੀਤਾ ਬੱਚਿਆਂ ਨਾਲ?
ਬੱਚਿਆਂ ਨੂੰ ਪੜ੍ਹਾਉਣਾ ਤਾਂ ਮੈਂ ਨੜਿੰਨਵੇਂ ਤੋਂ ਸ਼ੁਰੂ ਕੀਤਾ ਸੀ। ਗੌਰਮੈਂਟ ਜੋਬ 'ਚ ਮੈਂ ਤਿੰਨ ਇੱਕ ਦੋ ਹਜ਼ਾਰ ਦੋ ਨੂੰ ਆਇਆ ਸੀ, ਉੱਥੋਂ ਅੱਜ ਤੱਕ ਨਿਰੰਤਰ ਚੱਲ ਰਿਹਾ ਜੀ। ਪਹਿਲਾਂ ਕਿਸੇ ਹੋਰ ਸਕੂਲ 'ਚ ਮੈਂ ਪੰਜ ਸਾਲ ਜੋਬ ਕੀਤੀ, ਉੱਥੇ ਚੇਂਜ ਕੀਤਾ ਇਨਫਰਾਸਟ੍ਰਕਚਰ। ਹੁਣ ਜਦੋਂ ਇੱਥੇ ਆਇਆ ਜੁਲਾਈ ਦੋ ਹਜ਼ਾਰ ਛੇ, ਫਿਰ ਇੱਥੇ ਸ਼ੁਰੂ ਕਰ ਲਿਆ ਜੀ, ਚੱਲ ਰਿਹਾ ਕੰਮ।
ਅੱਛਾ ਅੱਛਾ ਪਾਰਕ ਦੀ ਬਾਰੇ ਬਹੁਤ ਚਰਚਾ ਹੁੰਦੀ ਹੈ ਕਿ ਤੁਸੀਂ ਪਾਰਕ ਬਣਵਾਇਆ, ਕਿਸ ਤਰ੍ਹਾਂ ਦਾ ਪਾਰਕ ਸੀਗਾ, ਕਿਸ ਤਰ੍ਹਾਂ ਦਾ ਪਾਰਕ ਬਣਵਾਇਆ ਤੁਸੀਂ?
ਨਹੀਂ, ਪਾਰਕ ਅਲੱਗ-ਅਲੱਗ ਨੇ ਜੀ, ਇੱਕ ਪਾਰਕ ਨਹੀਂ ਹੈ, ਅਲੱਗ-ਅਲੱਗ ਪਾਰਕ ਨੇ। ਤਾਂ ਉਹ ਅਲੱਗ-ਅਲੱਗ ਪਾਰਕ ਤਿਆਰ ਕੀਤੇ ਨੇ ਅਤੇ ਉਹ ਲੋਕਾਂ ਨੂੰ ਵਧੀਆ ਲੱਗ ਰਿਹਾ, ਤਾਂ ਉਹਦੀ ਚਰਚਾ ਹੁੰਦੀ ਹੈ ਜੀ।
ਅੱਛਾ, ਅ, ਦਰਸ਼ਕ ਨਾਮ ਜਾਣਨਾ ਚਾਹੁੰਦੇ ਆ, ਤੁਹਾਡਾ ਨਾਮ ਕੀ ਹੈ, ਕੌਣ ਕੌਣ ਤੁਹਾਡੇ ਘਰ ਪਰਿਵਾਰ 'ਚ ਰਹਿੰਦਾ? ਜਦੋਂ ਪਰਿਵਾਰ ਨੂੰ ਪਤਾ ਲੱਗਿਆ, ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ ਕੀ ਆ ਉਛਲ ਕੇ ਸਾਹਮਣੇ ਆਈ ਪਰਿਵਾਰ 'ਚ?
ਦੇਖੋ, ਪਰਿਵਾਰ ਮੇਰਾ ਜੁਆਇੰਟ ਫੈਮਿਲੀ ਹੈ ਜੀ। ਮੇਰੇ ਮਾਤਾ ਜੀ ਨੇ, ਬ੍ਰਦਰ ਨੇ, ਭਾਬੀ ਜੀ, ਬੱਚੇ, ਮੇਰੀ ਆਪਣੀ ਵਾਈਫ, ਮੇਰਾ ਬੇਟਾ ਬੇਟੀ ਜੀ, ਸਾਰੇ ਖੁਸ਼ ਨੇ ਜੀ।
ਅੱਛਾ, ਲੁਧਿਆਣੇ ਤੋਂ ਬਿਲੋਂਗ ਕਰਦੇ ਤੁਸੀਂ ਜਾਂ ਕਿਤੇ ਹੋਰ ਸ-
ਨਹੀਂ, ਬੇਸਿਕਲੀ ਮੇਰਾ ਡਿਸਟ੍ਰਿਕਟ ਸੰਗਰੂਰ ਸੀ ਜੀ। ਫਾਦਰ ਸਾਹਿਬ ਆਰਮੀ 'ਚ ਤਾਂ ਅਸੀਂ ਲੁਧਿਆਣੇ ਸ਼ਿਫਟ ਹੋ ਗਏ ਸੀਗੇ। ਵੈਸੇ ਇੱਥੋਂ ਹੀ ਮੇਰੀ ਫਿਰ ਸਟੱਡੀ ਵੀ ਇੱਥੋਂ ਹੀ ਹੋਈ ਅਤੇ ਜੋਬ ਵੀ ਮੈਂ ਇੱਥੇ ਕੀਤੀ।
ਅੱਛਾ, ਸਬਜੈਕਟ ਕਿਹੜਾ ਪੜ੍ਹਾਉਂਦੇ ਹੋ ਬੱਚਿਆਂ ਨੂੰ, ਅ, ਕੀ ਕਿੱਦਾਂ ਕਿੱਦਾਂ ਸਮਝਾਉਂਦੇ ਹੋ ਬੱਚਿਆਂ ਨੂੰ?
ਪ੍ਰਾਇਮਰੀ ਵਿੱਚ ਸਾਰੇ ਸਬਜੈਕਟ ਕਰਾਉਣੇ ਪੈਂਦੇ ਆ ਜੀ, ਇੱਕ ਟੀਚਰ ਕਰਾਉਂਦਾ, ਪਰ ਜ਼ਿਆਦਾ ਅਸੀਂ ਕਰਦੇ ਹਾਂ ਕਿ ਐਕਟੀਵਿਟੀਆਂ ਮੈਥ ਦੇ ਨਾਲ ਰਿਲੇਟਡ ਕਰਦੇ ਹਾਂ, ਮੈਥ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਨਾ। ਤਾਂ ਬਾਕੀ ਸਾਰੀਆਂ ਐਕਟੀਵਿਟੀਆਂ ਵੀ ਅਸੀਂ ਐਕਟੀਵਿਟੀ ਬੇਸਡ ਉਹਨਾਂ ਨੂੰ ਜੋੜ ਕੇ ਹੀ ਪੜ੍ਹਾਉਂਦੇ ਹਾਂ। ਇਹ ਹੈ ਵੀ ਇਕੱਲੀ ਕਿਤਾਬ ਤੋਂ ਨਹੀਂ ਪੜ੍ਹਾਇਆ ਜਾਂਦਾ।
ਅੱਛਾ, ਅ, ਹੁਣ ਤੱਕ ਇਹੋ ਜਿਹਾ ਕਿਹੜਾ ਮੂਮੈਂਟ ਰਿਹਾ ਤੇ ਕਿੰਨੇ ਕੁ ਤੁਹਾਨੂੰ ਜਿਹੜੇ ਕਿ ਸਨਮਾਨਿਤ ਅਵਾਰਡ ਮਿਲ ਚੁੱਕੇ ਜਾਂ ਪਹਿਲਾਂ ਹੀ ਹੈ?
ਨਹੀਂ ਜੀ, ਪਰਮਾਤਮਾ ਦੀ ਬਹੁਤ ਮਿਹਰ ਹੈ ਕਿ ਬਲਾਕ, ਡਿਸਟ੍ਰਿਕਟ, ਸਟੇਟ, ਸਟੇਟ ਤੋਂ ਬਾਹਰ ਵੀ ਬਹੁਤ ਸਾਰੇ ਪ੍ਰਾਈਜ਼ ਮਿਲੇ ਨੇ। ਹਾਂ, ਇਹ ਉਸ ਤੋਂ ਬਾਅਦ ਮਿਲਿਆ ਜੀ।
ਅੱਛਾ, ਅ, ਬਹੁਤ ਹੀ ਖੁਸ਼ੀ ਦਾ ਪਲ ਹੋਗਾ, ਬੜਾ ਹੀ ਅ, ਇੱਕ ਰੋਮਾਂਚਿਕ ਪਲ ਹੁੰਦਾ ਕਿਉਂਕਿ ਅ, ਨਰਿੰ ਅ, ਕਿਉਂਕਿ ਰਾਸ਼ਟਰੀ ਮੰਤਰਾਲੇ ਦੇ ਵੱਲੋਂ ਇਹ ਅਵਾਰਡ ਮਿਲਣਾ ਵਾ, ਬਹੁਤ ਹੀ ਇੱਕ ਐਕਸਾਈਟਮੈਂਟ ਹੋਣੀ ਹੈ ਕਿ ਪੰਜ ਸਤੰਬਰ ਕਦੋਂ ਆਵੇ ਤੇ ਇਹ ਅਵਾਰਡ ਮਿਲੇ, ਕਿਉਂਕਿ ਅ, ਇਸ ਤੁਸੀਂ ਇੱਕ ਪੰਜਾਬ ਦਾ ਨਾਮ ਰੋਸ਼ਨ ਕੀਤਾ ਅਧਿਆਪਕ ਦੇ ਵਿੱਚ।
ਦੇਖੋ, ਪੰਜ ਸਤੰਬਰ ਇਕੱਲੇ ਰਾਧਾ ਕ੍ਰਿਸ਼ਨ ਜੀ ਦਾ ਜਨਮ ਦਿਨ ਨਹੀਂ ਸੀ, ਸਾਡੇ ਸਾਰੇ ਟੀਚਰਾਂ ਦਾ ਜਨਮ ਦਿਨ ਹੈ ਜੀ। ਅਸੀਂ ਹਰ ਸਾਲ ਮਨਾਉਂਦੇ ਹਾਂ ਜੀ ਇਹਨੂੰ, ਹੈ ਨਾ। ਤੇ ਚਲੋ, ਇਸ ਕਰਕੇ ਇਸ ਵਾਰ ਖੁਸ਼ੀ ਵੱਖਰੀ ਹੈ, ਤਾਂ ਇੰਤਜ਼ਾਰ ਤਾਂ ਹਰ ਨੂੰ ਹੁੰਦਾ ਹੈ।
ਉਮਰ ਹੋ ਗਈ ਹੋਣੀ ਹੁਣ ਤੁਹਾਡੀ?
ਕਿੰਨਾ ਕੋਈ ਦੇਰ ਇੰਤਜ਼ਾਰ ਕੀਤਾ, ਕਦੀ ਸੋਚਿਆ ਸੀਗਾ ਕਿ ਆ ਮੰਤਰਾਲੇ ਦੇ ਵੱਲੋਂ ਇੱਦਾਂ ਸਨਮਾਨਿਤ ਕੀਤਾ ਜਾਏਗਾ?
ਨਹੀਂ, ਦੇਖੋ, ਇੰਤਜ਼ਾਰ ਦੀ ਗੱਲ ਨਹੀਂ ਹੈ ਕਿ ਇਹ ਤਾਂ ਜਦੋਂ ਤੁਹਾਡਾ ਸਮਾਂ ਆਉਣਾ, ਪ੍ਰਮਾਤਮਾ ਨੇ ਤੁਹਾਨੂੰ ਦੇਣਾ ਤਾਂ ਦੇ ਦੇਣਾ ਹੈ, ਤੁਹਾਡੀ ਝੋਲੀ ਪਾ ਦੇਣਾ, ਠੀਕ ਹੈ। ਇਹ ਸੋਚ ਕੇ ਕੰਮ ਨਹੀਂ ਸ਼ੁਰੂ ਕੀਤਾ ਸੀ, ਪਰ ਹੁਣ ਉਹਨਾਂ ਦੀ ਮਿਹਰ ਆ ਮਾਲਕ ਦੀ ਕਿ ਅੱਜ ਉਹਨਾਂ ਨੇ ਇਸ ਯੋਗ ਕਰ ਦਿੱਤਾ ਹੈ।
ਹੂੰ ਅੱਛਾ, ਅ, ਜਨਮ ਕਦੋਂ ਦਾ ਹੋਇਆ ਤੁਹਾਡਾ ਤੇ ਕਿੱਥੇ ਹੋਇਆ ਜਨਮ?
ਜਨਮ ਮੇਰਾ ਜੀ ਚਾਰ ਅਪ੍ਰੈਲ ਉੱਨੀ ਸੌ ਪਝੱਤਰ ਨੂੰ ਪਿੰਡ ਮੰਨਵੀਂ, ਜ਼ਿਲ੍ਹਾ ਸੰਗਰੂਰ 'ਚ ਹੋਇਆ ਸੀ। ਉੱਥੋਂ ਮੈਂ ਛੇ ਸਾਲ ਦਾ ਸੀ ਜਦੋਂ ਅਸੀਂ ਲੁਧਿਆਣੇ ਸ਼ਿਫਟ ਹੋ ਗਏ ਸੀ। ਫਿਰ ਮੇਰੀ ਸਟੱਡੀ ਲੁਧਿਆਣੇ ਦੀ ਹੋਈ ਹੈ ਜੀ, ਗੌਰਮੈਂਟ ਸਕੂਲ ਦੀ। ਮੇਰੀ ਪੋਸਟ ਗ੍ਰੈਜੂਏਸ਼ਨ ਵੀ ਗੌਰਮੈਂਟ ਕਾਲਜ ਦੀ ਹੈ, ਤਾਂ ਮੈਂ ਗੌਰਮੈਂਟ ਸਕੂਲ 'ਚ ਜੋਬ ਕਰ ਰਿਹਾ।
ਅੱਛਾ, ਕਿੰਨਾ ਕੁ ਹਾਰਡ ਵਰਕ ਕੀਤਾ ਤੁਸੀਂ, ਕਿੰਨਾ ਕੁ ਹ- ਇਸ ਮ- ਅ, ਮੁਕਾਮ ਤੇ ਪਹੁੰਚਣ ਲਈ ਕਿੰਨਾ ਕੁ ਦੇਰ ਲੱਗੀ ਤੁਹਾਨੂੰ ਇਸ ਪਹੁੰਚਣ?
ਹਾਰਡ ਵਰਕ ਤਾਂ ਦੇਖੋ ਹਰ ਕੋਈ ਕਰਦਾ ਹੈ ਜੀ, ਹੈ ਨਾ। ਦੇਰ ਤਾਂ ਜੇ ਆਪਾਂ ਗਿਣ ਕੇ ਕਰਨ ਲੱਗਦੇ ਫਿਰ ਤਾਂ ਉਹ ਕੰਮ ਨਹੀਂ ਹੁੰਦਾ ਹੈਗਾ। ਆਪਾਂ ਤਾਂ ਆਪਣਾ ਕੰਮ ਕਰਨਾ ਜੀ, ਉਹ ਤਾਂ ਉਸ ਮਾਲਕ ਨੇ ਦੇਖਣਾ ਕਿ ਕਦੋਂ ਤੁਹਾਨੂੰ ਇਹ ਸਿਹਰਾ ਦੇਣਾ ਹੈ।
ਅੱਛਾ, ਅ, ਹੁਣ ਸਨਮਾਨਿਤ ਕੀਤਾ ਜਾਏਗਾ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ? ਕਿਉਂਕਿ ਅ, ਰਕਸ਼ਾ ਮੰਤਰਾਲੇ ਦੇ ਵੱਲੋਂ ਬਹੁਤ ਵੱਡਾ ਅ, ਜਿਹੜੇ ਕੀ ਆ ਉਪਰਾਲਾ ਕੀਤਾ ਜਾ ਰਿਹਾ ਜਾਂ ਤੁਹਾਨੂੰ ਸਨਮਾਨਿਤ ਕੀਤਾ ਜਾਏਗਾ, ਕਦੋਂ ਕਿੱਦਾਂ ਜਾਓਗੇ? ਕੋਈ ਟੀਮ ਵਗੈਰਾ ਵੀ ਆਈ, ਤੁਹਾਡੇ ਨਾਲ ਸੰਪਰਕ ਕੀਤਾ?
ਹਾਂਜੀ, ਮਤਲਬ ਡਿਪਾਰਟਮੈਂਟ ਵੱਲੋਂ ਹੀ ਸਾਨੂੰ ਜਾਣ ਦਾ, ਉੱਥੇ ਰਹਿਣ ਦਾ ਪ੍ਰਬੰਧ ਹੁੰਦਾ ਹੈਗਾ। ਤਿੰਨ ਤਰੀਕ ਨੂੰ ਸਾਨੂੰ ਉੱਥੇ ਬੁਲਾਇਆ ਜੀ, ਚਾਰ ਨੂੰ ਰਿਹਰਸਲ ਹੋਏਗੀ, ਪੰਜ ਨੂੰ ਅਵਾਰਡ ਮਿਲੇਗਾ, ਛੇ ਨੂੰ ਸਾਨੂੰ ਉੱਥੋਂ ਵਾਪਸ ਭੇਜਿਆ ਜਾਏਗਾ।
ਅੱਛਾ, ਅ, ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ? ਕਿੰਨੇ ਕੋਈ ਲੋਕ ਮੋਟੀਵੇਸ਼ਨ ਹੋਣਗੇ ਤੁਹਾਡੇ ਇਸ ਮੰਤਰਾਲੇ ਤੋਂ, ਇਸ ਨੈਸ਼ਨਲ ਅਵਾਰਡ ਤੋਂ, ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਸਿਰਫ ਇਹ ਕਹਿਣਾ ਜੀ, ਜਿਹਦਾ ਜਿਹੜਾ ਕੰਮ ਹੈ ਉਹ ਲਗਨ ਨਾਲ ਕਰੋ, ਸੱਚੀ ਨਿਸ਼ਠਾ ਨਾਲ ਕਰੋ, ਉਹ 'ਤੇ ਕੁਤਾਹੀ ਨਾ ਕਰੋ, ਬਸ।
ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਅਧਿਆਪਕ ਜਿਨ੍ਹਾਂ ਦੇ ਵੱਲੋਂ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਹਾਰਡ ਵਰਕ ਕੀਤਾ ਉਹਨਾਂ ਨੇ ਤੇ ਇਸ ਮੁਕਾਮ ਤੇ ਪਹੁੰਚੇ। ਤੁਸੀਂ ਤਸਵੀਰ ਦੇਖ ਪਾ ਰਹੇ ਸੀਗੇ ਕਿ ਕਿਸ ਤਰ੍ਹਾਂ ਉਹ ਬੱਚਿਆਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ ਤੇ ਕਿਸ ਤਰ੍ਹਾਂ ਜਿਹੜੀ ਕਿ ਇੱਕ ਜੈਬਰਾ ਕ੍ਰੋਸਿੰਗ ਦੇ ਵਿੱਚੋਂ ਕ੍ਰੋਸਿੰਗ ਕਰਕੇ ਕਿਸ ਤਰ੍ਹਾਂ ਅ, ਲਾਈਟਾਂ ਤੋਂ ਲੰਘਣਾ ਵਾ, ਕਿਸ ਤਰ੍ਹਾਂ ਸਭ ਕੁਝ ਕਰਨਾ ਵਾ, ਉਹ ਸਾਰਾ ਕੁਝ ਤੁਹਾਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ। ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਅਧਿਆਪਕ ਨੂੰ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ, ਪੰਜਾਬ ਦਾ ਨਾਮ ਜਿਹੜੇ ਕੀ ਹੈ ਰੋਸ਼ਨ ਹੋਣ ਜਾ ਰਿਹਾ ਵਾ, ਕਿਉਂਕਿ ਬਥੇਰੇ ਸਾਰੇ ਖਿਡਾਰੀਆਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ, ਬਹੁਤ ਜਾਣਿਆਂ ਨੇ ਪੰਜਾਬ ਦਾ ਨੋ- ਰਾ- ਨਾਮ ਰੋਸ਼ਨ ਕੀਤਾ, ਪਰ ਇਹੋ ਜਿਹੇ ਅਧਿਆਪਕ ਵੀ ਹੈਗੇ ਨੇ ਪੰਜਾਬ ਦੇ ਵਿੱਚ ਜੋ ਕਿ ਪੰਜਾਬ ਨੂੰ ਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਨੇ, ਅੱਗੇ ਜਾ ਕੇ ਨੈ ਇੰਟਰਨੈਸ਼ਨਲ ਲੈਵਲ ਤੇ ਵੀ ਲੈ ਕੇ ਜਾਣਗੇ ਤੇ ਬਹੁਤ ਹੀ ਪੰਜਾਬੀਆਂ ਦੇ ਲਈ, ਪੰਜਾਬ ਦੇ ਲਈ, ਪੰਜਾਬ ਦੇ ਮੁੱਖ ਮੰਤਰੀ ਦੇ ਲਈ ਬਹੁਤ ਹੀ ਵੱਡੀ ਇਹ ਮਾਣ ਵਾਲੀ ਗੱਲ ਆ।
ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਅਸੀਂ ਪੰਜਾਬ ਦੀ ਧਰਤੀ ਤੇ ਰਹਿੰਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਕਿਉਂ ਇਹੋ ਜਿਹੇ ਅਧਿਆਪਕ ਸਾਨੂੰ ਮਿਲੇ ਨੇ ਤੇ ਅੱਗੇ ਇਹੋ ਜਿਹੇ ਅਧਿਆਪਕ ਜਿਹੜੇ ਕੀ ਆ ਬੱਚਿਆਂ ਨੂੰ ਪੜ੍ਹਾਉਂਦੇ ਨੇ, ਅੱਗੇ ਜਾ ਕੇ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਕਿ ਕਿਸ ਤਰ੍ਹਾਂ ਤੁਸੀਂ ਹਾਰਡ ਵਰਕ ਕਰਨਾ, ਹਾਰਡ ਵਰਕ ਕਰਕੇ ਕਿਸ ਤਰ੍ਹਾਂ ਇੱਕ ਮੁਕਾਮ ਹਾਸਿਲ ਕਰਨਾ। ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਨੇ ਸ਼ੁ- ਅ, ਦੋ ਹਜ਼ਾਰ ਉੱਨੀ ਸੌ ਨੜਿੰਨਵੇਂ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ। ਸੰਗਰੂਰ ਦੇ ਰਹਿਣ ਵਾਲੇ ਨੇ। ਇਹਨਾਂ ਦੇ ਪਿਤਾ ਆਰਮੀ 'ਚ ਸੀਗੇ ਤੇ ਉਸ ਤੋਂ ਬਾਅਦ ਲੁਧਿਆਣੇ ਸ਼ਿਫਟ ਹੋ ਗਏ। ਬਹੁਤ ਹੀ ਹਾਰਡ ਵਰਕ ਕਰਕੇ ਜਿਹੜੇ ਕਿ ਹੁਣ ਨੈਸ਼ਨਲ ਅਵਾਰਡ ਇਹਨਾਂ ਨੂੰ ਮਿਲਣ ਜਾ ਰਿਹਾ। ਤੁਹਾਡੀ ਕੀ ਇਸ ਦੇ ਵਿੱਚ ਕਹਿਣਾ ਵਾ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁੰਬ ਰਿਪੋਰਟ। ਧੰਨਵਾਦ।